ਕਹਿੰਦੇ ਸੀ ਕਲਯੁਗ ਆ ਗਿਆ, ਲੇਕਿਨ ਐਡਾ ਆ ਗਿਆ ਇਹ ਨਹੀਂ ਸੀ ਪਤਾ ਬਈ ਸ਼ਰੇਆਮ ਕੀ ਦੇਵੀ ਦੇਵਤਾਵਾਂ ਦੀ ਮੂਰਤੀਆਂ ਦਾ ਅਪਮਾਨ ਹੋਇਆ। ਕੋਈ ਭਗਵਾਨ ਨੂੰ ਮੰਨਣ ਵਾਲਾ ਉਹਨਾਂ 'ਚ ਸੀਗਾ ਜਾਂ ਨਹੀਂ ਸੀ?
हमें कुछ नहीं बताया, आके बस बुलडोजर चला दी, कुछ नहीं बताया हमें।
ਮਰਦਾ ਕੌਣ ਆ? ਗਰੀਬ ਬੰਦਾ ਮਰਦਾ, ਅਮੀਰਾਂ ਕੁਝ ਨਹੀਂ ਹੁੰਦਾ। ਉਹ ਕਹਿੰਦੇ ਸਾਡੇ ਕੋਲ ਪੈਸਾ ਵਾ, ਅਸੀਂ ਨਹੀਂ ਮੰਨਦੇ ਰੱਬ ਰੂਪ, ਕੁਝ ਨਹੀਂ ਹੈਗਾ ਸਾਡੇ ਵਾਸਤੇ। ਸਾਡੇ ਕੋਲ ਪੈਸਾ ਵਾ, ਸਾਡੇ ਗੁੰਡੇ ਨੇ, ਅਸੀਂ ਮਰਵਾ ਵੀ ਦਿੰਦੇ ਆ।
ਪੁਲਿਸ ਪ੍ਰਸ਼ਾਸਨ ਆਈ ਆ, ਸਾਨੂੰ ਮਨਜ਼ੂਰ ਆ, ਸਿਰ ਮੱਥੇ ਆ, ਕਿਉਂਕਿ ਉਹਨੇ ਡਿਊਟੀ ਆ। ਲੇਕਿਨ ਨਾਲ ਨਾਲ 50 ਮੁੰਡੇ, 50 ਜਨਾਨੀਆਂ, ਜਿਹੜੀ ਕੋਈ ਡਿਪਾਰਟਮੈਂਟ ਨਾਲ ਕਿਸੇ ਨਾਲ ਸੰਬੰਧਿਤ ਨਹੀਂ, ਸਿਰਫ ਗੁੰਡਾਗਰਦੀ ਡਿਪਾਰਟਮੈਂਟ ਨਾਲ ਸੰਬੰਧਿਤ ਸੀਗੀ, ਉਹਨਾਂ ਨੇ ਆ ਕੇ ਤੇ ਜਨਾਨੀਆਂ ਨੂੰ ਕੁੱਟਿਆ, ਘਰੋਂ ਬਾਹਰ ਕੱਢਿਆ। ਫਿਰ ਉਹ ਸਮਾਨ ਚੱਕਣ ਲਈ ਉਹਨਾਂ ਨੇ ਖੁਦ ਆਪਣੇ ਕੋਲੋਂ ਗੱਡੀਆਂ ਮੰਗਾਈ, ਆਪਣੇ ਬੰਦੇ ਮੰਗਾਏ। ਹੁਣ ਜਿਹੜੇ ਬੰਦੇ ਸਮਾਨ ਚੱਕ ਰਹੇ ਸੀ, ਉਹਨਾਂ ਤੋਂ ਬਾਹਰ ਕੱਢਿਆ ਹੋਇਆ ਸੀਗਾ ਤੇ ਇਹਨਾਂ ਦਾ ਸਮਾਨ ਚੋਰੀ ਵੀ ਹੋਇਆ।
ਸਿਟੀ ਹੈਡਲਾਈਨ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਲੁਧਿਆਣੇ ਦੇ ਵਿੱਚ ਸ਼ਰੇਆਮ ਚੀਮਾ ਚੌਂਕ ਦੇ ਕੋਲ ਭਗਵਾਨ ਵਾਲਮੀਕੀ ਅਤੇ ਹੋਰ ਦੇਵੀ ਦੇਵਤਾਵਾਂ ਦੀ ਜਿਹੜੀ ਆ ਬੇਅਦਬੀ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਕੱਲ ਜਿਹੜੀ ਆ ਇੱਕ ਜਗ੍ਹਾ ਦਾ ਕਬਜ਼ਾ ਛੁਡਾਉਣ ਦੀ ਮੁਹਿੰਮ ਸ਼ੁਰੂ ਹੋਈ ਸੀ, ਲੇਕਿਨ ਉਸ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਮੂਰਤੀਆਂ ਚੱਕਣ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ ਅਤੇ ਬੇਅਦਬੀ ਦੀ ਜਿਹੜੀ ਇੱਥੇ ਕੋਸ਼ਿਸ਼ ਹੋਈ ਆ। ਮੌਕੇ ਤੇ ਜਿਹੜੇ ਇਲਾਕਾ ਨਿਵਾਸੀ ਨੇ ਉਹ ਮੌਜੂਦ ਨੇ, ਕੜੀ ਕਾਰਵਾਈ ਦੀ ਜਿਹੜੀ ਆ ਮੰਗ ਆ ਉਹ ਕੀਤੀ ਜਾ ਰਹੀ ਆ। ਗੱਲਬਾਤ ਵੀ ਕਰਾਂਗੇ।
ਹਿੰਦੂ ਦੇਵੀ ਦੇਵਤੇ ਦੀ ਮੂਰਤੀ ਤੋੜਨਾ ਬੰਦ ਕਰੋ,
ਭਾਜੀ, ਬੰਦ ਕਰੋ, ਬੰਦ ਕਰੋ। ਭਾਜੀ, ਕੀ ਮਾਮਲਾ ਵਾ? ਕਹਿੰਦੇ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਜਗ੍ਹਾ ਖਾਲੀ ਕਰਾਈ ਜਾ ਰਹੀ ਸੀ, ਲੇਕਿਨ ਅੱਜ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਮੈਨੂੰ ਲੱਗਦਾ ਬਈ ਕਹਿੰਦੇ ਸੀ ਕਲਯੁਗ ਆ ਗਿਆ, ਲੇਕਿਨ ਐਡਾ ਆ ਗਿਆ ਇਹ ਨਹੀਂ ਸੀ ਪਤਾ ਬਈ ਸ਼ਰੇਆਮ ਕੀ ਦੇਵੀ ਦੇਵਤਾਵਾਂ ਦੀ ਮੂਰਤੀਆਂ ਦਾ ਅਪਮਾਨ ਹੋਇਆ। ਕੋਈ ਭਗਵਾਨ ਨੂੰ ਮੰਨਣ ਵਾਲਾ ਉਹਨਾਂ 'ਚ ਸੀਗਾ ਜਾਂ ਨਹੀਂ ਸੀਗਾ?
ਮੈਂ ਅਰੁਣ ਕੁਮਾਰ ਵੈਦ, ਮੇਰੇ ਨਾਲ ਮੇਰੇ ਸਾਥੀ ਸ਼ੀਲਾ ਖੋਸਲਾ ਜੀ, ਨੀਲ ਜੀ, ਤੀਰੀ ਜੀ ਪਹੁੰਚੇ ਇੱਥੇ। ਅਸੀਂ ਸਾਰੇ ਸੰਘਰਸ਼ ਇਸ ਚੀਜ਼ ਦਾ ਕਰਦੇ ਪਏ ਹਾਂ ਕਿ ਪਲਾਟ ਨੰਬਰ 241 ਜਿਹੜਾ ਤੋੜਿਆ ਗਿਆ ਵਾ, ਉਹ ਸੁਪਰੀਮ ਕੋਰਟ ਦੇ ਆਰਡਰ ਸੀਗੇ, ਲੇਕਿਨ ਆਰਡਰ ਦਿਖਾਏ ਨਹੀਂ ਗਏ।
ਜੀ।
ਪੁਲਿਸ ਪ੍ਰਸ਼ਾਸਨ ਆਈ ਆ, ਸਾਨੂੰ ਮਨਜ਼ੂਰ ਆ, ਸਿਰ ਮੱਥੇ ਆ, ਕਿਉਂਕਿ ਉਹਨੇ ਡਿਊਟੀ ਆ। ਲੇਕਿਨ ਨਾਲ ਨਾਲ 50 ਮੁੰਡੇ, 50 ਜਨਾਨੀਆਂ, ਜਿਹੜੀ ਕੋਈ ਡਿਪਾਰਟਮੈਂਟ ਨਾਲ ਕਿਸੇ ਨਾਲ ਸੰਬੰਧਿਤ ਨਹੀਂ, ਸਿਰਫ ਗੁੰਡਾਗਰਦੀ ਡਿਪਾਰਟਮੈਂਟ ਨਾਲ ਸੰਬੰਧਿਤ ਸੀਗੀ, ਉਹਨਾਂ ਨੇ ਆ ਕੇ ਤੇ ਜਨਾਨੀਆਂ ਨੂੰ ਕੁੱਟਿਆ, ਘਰੋਂ ਬਾਹਰ ਕੱਢਿਆ। ਕੁਝ ਪਰਿਵਾਰ ਦੇ ਮੈਂਬਰ ਕੰਮਾਂ ਤੇ ਵੀ ਗਏ ਹੋਏ ਸੀਗੇ। ਉਸ ਤੋਂ ਬਾਅਦ ਇਹਨਾਂ ਕੋਲ ਪੈਸੇ ਨਹੀਂ ਸੀ ਗੱਡੀਆਂ ਹਾਇਰ ਕਰਨ ਵਾਸਤੇ। ਇਹਨਾਂ ਨੇ ਕਿਹਾ ਹੁਣੀ ਸਮਾਨ ਚੁੱਕੋ, ਚੁਟਕੀਆਂ ਦਾ ਕੰਮ ਕਰਨ ਲਈ ਸੀਗੇ। ਫਿਰ ਉਹ ਸਮਾਨ ਚੱਕਣ ਲਈ ਉਹਨਾਂ ਨੇ ਖੁਦ ਆਪਣੇ ਕੋਲੋਂ ਗੱਡੀਆਂ ਮੰਗਾਈ, ਆਪਣੇ ਬੰਦੇ ਮੰਗਾਏ। ਹੁਣ ਜਿਹੜੇ ਬੰਦੇ ਸਮਾਨ ਚੱਕ ਰਹੇ ਸੀ, ਉਹਨਾਂ ਤੋਂ ਬਾਹਰ ਕੱਢਿਆ ਹੋਇਆ ਸੀਗਾ ਤੇ ਇਹਨਾਂ ਦਾ ਸਮਾਨ ਚੋਰੀ ਵੀ ਹੋਇਆ, ਕੁਛ ਪੈਸਾ ਵੀ ਚੋਰੀ ਹੋਇਆ, ਕੁਛ ਮਾੜੀ ਮੋਟਾ ਜੋ ਉਹਨਾਂ ਕੋਲ ਗਰੀਬਾਂ ਕੋਲ ਚੀਜ਼ ਸੀਗੀ ਇੱਕ ਅੱਧੀ ਪੁਰਾਣੀ, ਉਹ ਵੀ ਚੋਰੀ ਹੋਈ ਆ। ਹੁਣ ਇੱਥੇ ਕੋਈ ਚੋਰੀ ਚੋਰ ਕਰ ਲੈਂਦਾ ਵਾ 50 ਰੁਪਏ ਦੀ, 100 ਰੁਪਏ ਦੇ ਤੇ ਵੀ ਪਰਚਾ ਦਰਜ ਹੁੰਦਾ 379 ਦਾ, ਤੇ ਇੱਥੇ ਪਰਚਾ ਦਰਜ ਨਹੀਂ ਗਾ। ਨੰਬਰ 2, ਜਦੋਂ ਸਾਰਾ ਕੁਝ ਹੋ ਹੋ ਆ ਗਿਆ, ਸਾਰਿਆਂ ਨੂੰ ਬਾਹਰ ਕੱਢਤਾ, ਉਸ ਤੋਂ ਬਾਅਦ ਰਾਤ ਨੂੰ ਜਿਹੜੇ ਪੰਜੇ ਦੇ ਨਾਲ ਮੂਰਤ ਉਹ ਤੋੜਿਆ ਗਿਆ ਸੀਗਾ, ਕੰਮ ਮਕਾਨ ਤੋੜਿਆ ਸੀ, ਗੰਦ ਚੱਕਿਆ ਗਿਆ ਸੀ, ਉਹੀ ਪੰਜੇ ਦੇ ਨਾਲ ਜਿਹੜੀਆਂ ਹਿੰਦੂ ਦੇਵੀ ਦੇਵਤੇ ਦੀ 33 ਕਰੋੜ ਦੇਵੀ ਦੇਵਤੇ ਸੀਗੇ, ਉਹਨਾਂ ਦੇ ਵਿੱਚੋਂ ਕੱਢਦਾ 25-30 ਮੂਰਤੀਆਂ ਸ਼ਿਵਜੀ ਮਹਾਰਾਜ ਦੀ, ਗਣਪਤੀ ਦੀ, ਲక్ష్ਮੀ ਮਾਂ ਦੀ, ਵੈਸ਼ਨੋ ਦੇਵੀ ਦੀ, ਸ਼ੇਰਾਂ ਵਾਲੀ, ਸਾਰੇ ਦੀ ਮੂਰਤੀਆਂ ਸੀਗੀਆਂ। ਈਵਨ ਭਗਵਾਨ ਵਾਲਮੀਕੀ ਮਹਾਰਾਜ ਦਾ ਮੰਦਿਰ ਹੀ ਬਣਿਆ ਸੀ। ਉਹਨਾਂ ਨੂੰ ਜਿਹੜਾ ਬੇਅਦਬੀ ਜਿਹਨੂੰ ਕਹਿੰਦੇ ਆ ਸ਼ਬਦ, ਉਹ ਸੱਚ 'ਚ ਦੇਖਣ ਨੂੰ ਮਿਲਿਆ। ਬੇਅਦਬ ਕਰਕੇ ਉਹਨਾਂ ਨੂੰ ਤੋੜਿਆ ਗਿਆ। ਉਹ ਗੱਡੀ ਦੇ ਵਿੱਚ ਬਾਹਰ ਸਾਰਾ ਜਿਹੜਾ ਚੂਰਾ ਪੀਤ ਕੀਤਾ ਆ। ਪੁਲਿਸ ਅਫਸਰ ਸਾਹਿਬ ਆਏ ਆ, ਕਹਿੰਦੇ ਅਸੀਂ ਚੁੰਨੀਆਂ ਮੰਗਾ ਲੈਂਦੇ ਆ, ਮੂਰਤੀਆਂ ਨੂੰ ਢੱਕ ਦਿੰਦੇ ਆ। ਜਿਹੜੇ ਤੋੜ ਹੀ ਦਿੱਤੀ ਆ, ਉਹਨਾਂ ਨੂੰ ਚੁੰਨੀਆਂ ਨਾਲ ਢੱਕਣ ਦਾ ਕੀ ਮਤਲਬ ਬਣਦਾ? ਉਸ ਤੋਂ ਇਲਾਵਾ ਜਿਨ੍ਹਾਂ ਨੂੰ ਧੱਕੇ ਮਾਰ ਕੇ ਕੱਢਿਆ ਗਿਆ, ਲੱਤਾਂ ਮਾਰ ਕੇ ਕੱਢਿਆ ਗਿਆ, ਕੁੱਟ ਕੇ ਕੱਢਿਆ ਗਿਆ, ਉਹਨਾਂ ਨੇ ਵਿਚਾਰੇ ਨੇ ਕਈ ਜਵਾਨ ਕੁੜੀਆਂ ਅੱਜ ਰੋਡ ਤੇ ਸੁੱਤਿਆ ਸੀ ਰਾਤ ਦੇ, ਉਤੋਂ ਜ਼ਖਮਾਂ ਤੇ ਲੂਣ ਛਿੜਕਤਾ, ਮੀਂਹ ਵੀ ਆਉਣ ਲੱਗ ਪਿਆ ਸੀਗਾ। ਇਹ ਕਿੱਥੇ ਲੋਕ ਜਾਣਗੇ? ਇੱਕ ਪਾਸੇ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਕਿ ਘਰ ਘਰ ਦੇ ਵਿੱਚ ਆਪਣਾ ਆਪਣਾ ਘਰ ਦਾ ਸਾਰਿਆਂ ਦਾ ਮਕਾਨ ਹੋਵੇ, ਔਰ ਉਸ ਤੋਂ ਮੁੱਖ ਮੰਤਰੀ ਸਾਹਿਬ ਵੀ ਬਹੁਤ ਕੁਛ ਐਲਾਨ ਕਰਦੇ ਆ। ਲੇਕਿਨ ਚਲੋ ਮੁੱਖ ਮੰਤਰੀ ਤਾਂ ਬਹੁਤ ਕੁਛ ਕਹਿੰਦੇ ਆ, ਕੁਛ ਕੀਤਾ ਵੀ ਉਹਨਾਂ ਨੇ, ਲੇਕਿਨ ਜਿਹੜਾ ਧੱਕਾ ਹੋਇਆ ਸ਼ਰੇਆਮ, ਇਹ ਨਹੀਂ ਹੋਣਾ ਚਾਹੀਦਾ ਸੀ। ਇਹਨਾਂ ਨਾਲ ਧੱਕਾ ਇੱਦਾਂ ਹੋਇਆ, ਇੱਦਾਂ ਤਾਂ ਹਿੰਦੂਆਂ ਨਾਲ ਪਾਕਿਸਤਾਨ 'ਚ ਵੀ ਨਹੀਂ ਹੁੰਦਾ। ਇਹਨਾਂ ਨੂੰ ਪਾਕਿਸਤਾਨ ਵਾਲੇ ਸਮਝਿਆ ਗਿਆ ਵਾ। ਇੱਕ ਤਾਂ ਹੁੰਦਾ ਨਾ ਗਰੀਬ, ਇਹਨਾਂ ਨੂੰ ਪਾਕਿਸਤਾਨ ਵਾਲੇ ਸਮਝਿਆ ਗਿਆ, ਇਹਨਾਂ ਨੂੰ ਚਾਈਨਾ ਵਾਲਾ ਸਮਝਿਆ ਗਿਆ ਵਾ ਕਿ ਇਹ ਚਾਈਨਾ ਦਾ ਮਾਲ ਆ, ਇਹਨਾਂ ਨੂੰ ਜਿੱਦਾਂ ਮਰਜ਼ੀ ਤੋੜ ਮੋੜ ਦੇ, ਇਹਨਾਂ ਨੇ ਕਿਹੜਾ ਆਵਾਜ਼ ਕੱਢਣੀ ਆ। ਮੈਂ ਉਸ ਪੈਸੇ ਵਾਲੇ ਘਮੰਡੀ ਨੂੰ ਪੁੱਛਣਾ ਚਾਹੁੰਦਾ ਵਾਂ ਕਿ ਸਭ ਤੋਂ ਵੱਡੀ ਇਨਸਾਨੀਅਤ ਹੁੰਦੀ ਆ, ਤੂੰ ਅਰਬਾਂ ਦੀ ਪ੍ਰੋਪਰਟੀ ਲੈ ਰਿਹਾ ਵਾ, ਜੇ ਇਹਨਾਂ ਨੂੰ 4-4 5-5 ਲੱਖ ਦੇ ਦਿੰਦਾ, ਆਪਣਾ ਕਿਤੇ ਵਸੇਬਾ ਕਰ ਲੈਂਦੇ। ਅੱਜ ਇਹ ਰੋਡਾਂ 'ਤੇ ਧੱਕੇ ਖਾ ਰਹੇ ਆ, ਕੀ ਇਹ ਜ਼ਮੀਨ ਜਿਹੜੀ ਆ ਉਹ ਨਾਲ ਲੈ ਜਾਊਗਾ? ਜਿਹੜੇ ਕਿਸੇ ਸਤਾਓਗੇ ਉਹ ਤਾਂ ਇੱਥੇ ਹੀ ਮਰ ਕੇ ਜਾਊਗੇ।
ਇਹ ਕਿਹੜੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਬੇਅਦਬੀ ਕੀਤੀ ਗਈ ਹੈ?
ਇਹ ਜਿਹੜਾ ਮਾਲ ਹੈਗਾ ਥੰਮਣ ਆ, ਜਿਹੜਾ ਇੱਥੇ ਰਹਿੰਦਾ ਵੀ ਨਹੀਂ, ਉਹ ਤਾਂ ਆਇਆ ਨਹੀਂ ਸੀਗਾ। ਉਹਨੇ ਆਪਣੇ ਜਿਹੜੇ ਕਰਿੰਦੇ ਭੇਜੇ ਸੀਗੇ, ਨਾਲ ਪ੍ਰਸ਼ਾਸਨ ਭੇਜਿਆ ਸੀਗਾ, ਤੇ ਉਹਨਾਂ ਨੇ ਜਿਹੜਾ ਇਹ ਅੱਤਿਆਚਾਰ ਕੀਤਾ ਵਾ, ਤੇ ਅੱਤਿਆਚਾਰ ਜਿਹੜਾ ਵਾ ਉਹ ਬਰਦਾਸ਼ਤ ਨਹੀਂ ਹੋਊਗਾ। ਹੁਣ ਇਹੀ ਚਾਹੁੰਦੇ ਲੋਕ ਕਿ ਜਿੱਥੇ ਪਰਚਾ ਪਾਉਣਾ ਵਾ, ਉੱਥੇ ਇਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਜਿਹੜਾ ਵਾ ਕਰ ਥੋੜ੍ਹੇ ਆਪਣੇ ਆਪਣੇ ਕਿਤੇ ਨਾ ਕਿਤੇ ਵਿਚਾਰੇ ਰੋਜ਼ਗਾਰ ਕਰ ਲੈਣ, ਆਪਣਾ ਕੋਈ ਮਕਾਨ ਮਕੂਨ ਲੈ ਲੈਣ। ਹੁਣ ਇਹਨਾਂ ਦੀ ਇੱਕੋ ਹੀ ਕਹਾ ਕਿ ਜਾਂ ਤਾਂ ਇਹਨਾਂ ਨੂੰ ਘਰ ਦਿੱਤਾ ਜਾਵੇ ਜਾਂ ਇਹਨਾਂ ਨੂੰ ਮਾਰ ਦਿੱਤਾ ਜਾਵੇ, ਤੀਸਰਾ ਜਾਂ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਜੇਲ੍ਹ 'ਚ ਭੇਜ ਦੇਵੇ, ਇਸ ਤੋਂ ਇਲਾਵਾ ਕੋਈ ਨਹੀਂ। ਜੇ ਲੋਕ, ਅਸੀਂ ਵੀ ਲੋਕ ਵਾਲਮੀਕੀ ਸਮਾਜ ਦੇ ਇਹਨਾਂ ਦੇ ਨਾਲ ਮਰਨ ਲਈ ਵੀ ਤਿਆਰ ਆ, ਜੇਲ੍ਹ 'ਚ ਜਾਣ ਲਈ ਵੀ ਤਿਆਰ ਆ। ਤੱਤ ਕਰ ਦੋ, ਇਹਨਾਂ ਦਾ ਭਲਾ ਦਾ ਕਰ ਦੋ ਯਾਰ। ਤੁਸੀਂ ਚੌਥੇ ਸਤੰਭ ਪ੍ਰੈਸ ਵਾਲੇ, ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਇੱਦਾਂ ਦਾ ਧੱਕਾ ਦੱਸੋ ਹੋਣਾ ਚਾਹੀਦਾ। ਇਹਨਾਂ ਨੇ ਧੱਕਾ ਤਾਂ ਹੋਇਆ ਹੀ ਹੋਇਆ, ਪਰਮਾਤਮਾ ਨੇ ਵੀ ਧੱਕਾ ਕਰਤਾ ਉਸ ਪੈਸੇ ਵਾਲੇ ਬੰਦੇ ਨੇ।
ਤੁਸੀਂ ਧਰਨੇ ਤੇ ਬੈਠੇ ਹੋ, ਹੁਣ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਧਰਨੇ ਤੇ ਬੈਠੇ ਸਾਡੇ ਸਮਾਜ ਦੇ ਬਹੁਤ ਵੱਡੇ ਵੱਡੇ ਨੇਤਾ ਜਿਹੜੇ ਇੱਥੇ ਆਏ ਹੋਏ ਆ, ਤੇ ਲੇਕਿਨ ਸਾਡੀ ਜਿਹੜੀ ਇੱਛਾ ਹੈਗੀ ਆ, ਉਹ ਮੰਗ ਇਹੀ ਹੈਗੀ ਆ ਕਿ ਜਿਹੜੇ ਇਹਨਾਂ ਨੂੰ ਜਿਹੜਾ ਵਾ ਜਾਂ ਘਰ ਦਿੱਤਾ ਜਾਵੇ ਜਾਂ ਜੇਲ੍ਹ ਭੇਜਿਆ ਜਾਵੇ ਇਹਨਾਂ ਨੂੰ, ਜਾਂ ਫਿਰ ਇਹਨਾਂ ਨੂੰ ਮਾਰ ਦਿੱਤਾ ਜਾਵੇ।
ਮੌਕੇ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਤੇ ਮੰਦਿਰ ਜਿਹਦੀ ਗੱਲ ਕੀਤੀ ਜਾ ਰਹੀ ਆ, ਭਗਵਾਨ ਵਾਲਮੀਕੀ ਜੀ ਦਾ ਮੰਦਿਰ ਜਿਹੜਾ ਸੀਗਾ, ਉਸਦੀ ਜਿਹੜੀ ਪਲੇਟ ਆ ਉਹ ਇਹ ਜਿਹੜੀ ਆ ਤੁਸੀਂ ਇੱਥੇ ਦੇਖ ਸਕਦੇ ਹੋ, ਜਿਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਕਿ ਸਨ 1983 ਦੇ ਵਿੱਚ ਜਿਹੜਾ ਮੰਦਿਰ ਬਣਾਇਆ ਗਿਆ ਸੀ, ਮੰਦਿਰ ਤੋੜਿਆ ਗਿਆ।
ਹਾਂਜੀ, ਤੋੜਿਆ ਗਿਆ ਜੀ।
ਮੂਰਤੀਆਂ ਦੀ ਬੇਅਦਬੀ ਕੀਤੀ ਗਈ।
ਬੇਅਦਬੀ ਕੀਤੀ ਜੀ, ਉਹਨਾਂ ਹੱਥ ਪੈਰ ਸਾਰੇ ਤੋੜ ਕੇ ਕੂੜੇ ਦੀ ਗੱਡੀ 'ਚ ਪਾ ਲਿਆ ਜੀ।
ਤੁਹਾਡੇ ਜਦੋਂ ਘਰ ਕੱਲ ਤੁਹਾਡੇ ਘਰ ਤੋੜੇ ਜਾ ਰਹੇ ਸੀਗੇ, ਤੁਸੀਂ ਇਹ ਗੱਲ ਕਹਿ ਰਹੇ ਸੀ ਬਈ ਘਰ ਸਾਡੇ ਤੋੜ ਦੋ, ਕੋਈ ਚੱਕਰ ਨਹੀਂ, ਮੂਰਤੀਆਂ ਸਾਨੂੰ ਦੇ ਦਿਓ, ਅਸੀਂ ਮੂਰਤੀਆਂ ਚੱਕ ਲੈ।
ਹਾਂ ਸਾਹਿਬ, ਸਾਡੀ ਮੂਰਤੀ ਸਾਡੀ ਦੇ ਦਿਓ ਵੀ ਸਾਡੀ ਮੂਰਤੀ ਦੀ ਬੇਅਦਬੀ ਨਹੀਂ ਕੀਤੀ।
ਦਿੱਤੀ ਗਈ ਜਾਂ ਨਹੀਂ?
ਨਹੀਂ ਜੀ, ਸਾਨੂੰ ਡੰਡੇ ਮਾਰ ਕੇ ਭਜਾ ਦਿੱਤਾ ਗਿਆ।
ਸਾਨੂੰ ਡੰਡੇ ਮਾਰ ਕੇ ਭਜਾ ਦਿੱਤਾ ਗਿਆ, ਸਾਨੂੰ ਮੂਰਤੀ ਨਹੀਂ ਦਿੱਤੀ।
ਹੁਣ ਕੀ ਕਾਰਵਾਈ ਦੀ ਮੰਗ ਕਰ ਰਹੇ ਹੋ?
ਅਸੀਂ ਕਾਰਵਾਈ, ਇੱਕ ਤਾਂ ਸਾਨੂੰ ਘਰ ਦਿੱਤਾ ਜਾਵੇ, ਬੇਘਰ ਕਰਤਾ। ਇੱਕ ਸਾਡੀ ਬੇਅਦਬੀ ਨਹੀਂ ਕੀਤੀ ਜਿਹੜੀ, ਉਹਦੀ ਸਜ਼ਾ ਹੋਣੀ ਚਾਹੀਦੀ ਹੈ ਬੇਅਦਬੀ ਦੀ।
ਤਾਂ ਮੂਰਤੀ ਦੀ ਬੇਅਦਬੀ ਜਿਹੜੀ ਆ ਉਹ ਕੀਤੀ ਗਈ ਹੈ। ਇੱਥੇ ਉਹ ਪਰਿਵਾਰ ਜਿਹੜੇ ਨੇ ਉਹ ਮੌਜੂਦ ਨੇ ਜਿਨ੍ਹਾਂ ਦੇ ਘਰ ਜਿਹੜੇ ਆ ਇਸ ਵੇਲੇ ਇੱਥੇ ਟੁੱਟੇ ਗਏ, ਛੋਟੇ ਛੋਟੇ ਬੱਚੇ ਉਹ ਮੌਜੂਦ ਨੇ ਜਿਹੜੇ ਬੇਘਰ ਜਿਹੜੇ ਨੇ ਇਸ ਵੇਲੇ ਉਹ ਹੋ ਚੁੱਕੇ ਨੇ। ਤੇ ਇਸ ਤੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਮਹਿਲਾਵਾਂ ਨੇ ਉਹ ਬੈਠੀਆਂ ਹੋਈਆਂ ਨੇ ਜਿਨ੍ਹਾਂ ਦੇ ਘਰ ਜਿਹੜੇ ਨੇ ਉਹ ਤੋੜੇ ਗਏ। ਤੁਹਾਡਾ ਕੀ ਨਾਂ?
ਮੰਨੂ।
ਤੁਹਾਡਾ ਵੀ ਘਰ ਤੋੜਿਆ ਗਿਆ?
हाँ जी।
ਕਿੰਨੇ ਦਿਨ ਤੋਂ ਰਹਿ ਰਹੇ ਸੀ ਤੁਸੀਂ?
मैं बचपन से यहीं पे रह रही थी।
ਜਨਮ ਇੱਥੇ ਦਾ ਹੀ ਆ?
हाँ जी।
ਕੀ ਕਿਹਾ ਗਿਆ ਤੁਹਾਨੂੰ, ਕਿਉਂ ਤੋੜਾ ਜਾ ਰਿਹਾ?
हमारे
धोखा हुआ हमारे साथ।
हमारे साथ धोखा हुआ है जी।
ਧੋਖਾ ਹੋਇਆ?
हाँ जी, धोखा हुआ।
ਕਿੱਦਾਂ ਹੋਇਆ?
हमें कुछ नहीं बताया, आके बस बुलडोजर चला दी, कुछ नहीं बताया हमें।
ਉਹ ਕਹਿ ਰਿਹਾ ਸੁਪਰੀਮ
चलेगी, नहीं चलेगी,
नहीं चलेगी।
ਕਹਿ ਰਿਹਾ ਸੁਪਰੀਮ ਕੋਰਟ ਦਾ ਹੁਕਮ ਆ ਸੁਪਰੀਮ।
नहीं, झूठ बोल रहे हैं, धोखा है, धोखा है, धोखा है।
ਇਹ ਤਸਵੀਰਾਂ ਨੇ ਲੁਧਿਆਣਾ ਚੀਮਾ ਚੌਕ ਦੀਆਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਧਰਨੇ ਦੇ ਉੱਤੇ ਇਸ ਵੇਲੇ ਬੈਠੇ ਹੋਏ ਨੇ। ਮਾਹੌਲ ਜਿਹੜਾ ਉਹ ਗਰਮਾਂਦਾ ਹੋਇਆ ਵੀ ਨਜ਼ਰ ਆ ਰਿਹਾ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਮੌਕੇ ਤੇ ਮੌਜੂਦ ਜਿਹੜਾ ਵਾ ਹੈਗਾ ਵਾ। ਇਹ ਸਾਰੀ ਉਹ ਜਗ੍ਹਾ ਤਕਰੀਬਨ 1400 ਗਜ ਜਿਹੜੀ ਆ ਜਗ੍ਹਾ ਦੱਸੀ ਜਾ ਰਹੀ ਆ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਜਿਹੜੇ ਹੁਕਮ ਸੀ ਕਿ ਜਗ੍ਹਾ ਖਾਲੀ ਕਰਕੇ ਜਿਹੜੇ ਆ ਕਬਜ਼ੇ ਉਹ ਦੇਣੇ ਆ, ਲੇਕਿਨ ਕਿਤੇ ਨਾ ਕਿਤੇ ਜਿਹੜਾ ਮੰਦਰ ਅੰਦਰ ਮੌਜੂਦ ਸੀਗਾ ਉਸ ਮੰਦਰ ਦੀ ਬੇਅਦਬੀ ਕੀਤੀ ਗਈ ਆ। ਉਹ ਮੂਰਤੀਆਂ ਜਿਹੜੀਆਂ ਨੇ, ਇਹ ਸਾਹਮਣੇ ਟਰੱਕ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ, ਇਸ ਟਰੱਕ ਦੇ ਵਿੱਚ ਮਿੱਟੀ ਦੇ ਨਾਲ ਲਿਬੜਿਆ ਹੋਇਆ ਇਹ ਟਰੱਕ ਆ ਤੇ ਇਸ ਦੇ ਵਿੱਚ ਉਹ ਜਿਹੜੀਆਂ ਮੂਰਤੀਆਂ ਨੇ ਉਹ ਰੱਖੀਆਂ ਗਈਆਂ। ਤਸਵੀਰਾਂ ਵੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਦੀ ਉਹ ਕੋਸ਼ਿਸ਼ ਕਰਾਂਗੇ। ਇਹ ਉਹੀ ਮੰਦਰ ਆ ਜਿਹੜਾ ਭਗਵਾਨ ਵਾਲਮੀਕੀ ਜੀ ਦਾ ਮੰਦਰ ਸੀ, ਜਿਹਦੀ ਜਿਹੜੀ ਆ ਉਹ ਪਲੇਟ ਉਹ ਤੁਹਾਡੇ ਨਾਲ ਸਾਂਝੀ ਕੀਤੀ ਆ, ਤੁਹਾਨੂੰ ਦਿਖਾਈ ਆ। ਤੇ ਇਸ ਵੇਲੇ ਵੀ ਉਧਰ ਜੇਕਰ ਤੁਸੀਂ ਦੇਖੋ ਰਾਤ ਦਾ ਸਮਾਂ, ਭਗਵਾਨ ਭੋਲੇਨਾਥ ਜੀ ਦੀ ਮੂਰਤੀ ਜਿਹੜੀ ਆ ਇਸ ਵੇਲੇ ਉੱਥੇ ਲੱਗੀ ਹੋਈ ਆ ਤੇ ਇੱਥੇ ਜਿਹੜਾ ਉਹ ਬੁਲਡੋਜ਼ਰ ਇਸ ਸਾਰੀ ਜਗ੍ਹਾ ਦੇ ਵਿੱਚ ਜਿਹੜਾ ਉਹ ਚਲਾਇਆ ਗਿਆ। ਇੱਧਰ ਮੈਂ ਕਹਾਂਗਾ ਤਸਵੀਰ ਜਿਹੜੀ ਆ ਇੱਕ ਵਾਰੀ ਤੁਹਾਨੂੰ ਦਿਖਾਈ ਜਾਵੇ ਜੀ ਬਾਈ।
ਇਹ ਦੇਖੋ ਜੀ ਬਾਬੇ, ਸਾਡੇ ਬਾਬੇ ਜੀ ਦੇਖੋ ਕਿੰਨੀ ਕਿੰਨੀ ਬੇਅਦਬੀ ਕੀਤੀ।
ਇਹ ਉਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਜਿਹੜੀਆਂ ਸ਼ਾਇਦ ਤੁਹਾਡੇ ਤੋਂ ਨਾ ਦੇਖ ਹੋਵੇ।
ਦੇਖੋ ਜੀ, ਦੇਖੋ ਜੀ,
ਇਹ ਮੂਰਤੀਆਂ ਨੇ ਭਗਵਾਨ ਜੀ ਦੀਆਂ ਜਿਹੜੀਆਂ ਇੱਥੇ ਸ਼ੇਰਾਂ ਵਾਲੀ ਮਾਤਾ ਜੀ ਨੇ ਤੇ ਹੋਰ ਕ੍ਰਿਸ਼ਨ ਭਗਵਾਨ ਆ ਤੇ ਬਾਲਾ ਜੀ ਮਹਾਰਾਜ ਦੀ ਮੂਰਤੀ ਆ, ਜਿਨ੍ਹਾਂ ਦੀ ਸ਼ਰੇਆਮ ਇਹ ਬੇਅਦਬੀ ਕੀਤੀ ਜਾ ਰਹੀ ਆ।
ਸ਼ੇਰ ਵਾਲੀ ਮਾਤਾ ਦੀ, ਕ੍ਰਿਸ਼ਨ ਭਗਵਾਨ ਜੀ ਦੀ।
ਇਹ ਤੁਸੀਂ ਦੇਖ ਸਕਦੇ ਹੋ ਮੂਰਤੀਆਂ ਜਿਹੜੀਆਂ ਨੇ ਉਹ ਖੰਡਿਤ ਇਸ ਵੇਲੇ ਕੀਤੀਆਂ ਗਈਆਂ ਨੇ ਤੇ ਭਗਵਾਨ ਸ਼੍ਰੀ ਰਾਮ ਜੀ ਦਾ ਇਹ ਝੰਡਾ ਵਾ ਜਿਹੜਾ ਇੱਥੇ ਇਹ ਮਿੱਟੀ ਦੇ ਨਾਲ ਲਿਬੜਿਆ ਹੋਇਆ ਟਰੈਕਟਰ ਆ। ਬਾਈ ਕਦੋਂ ਹੋਇਆ ਇਹ?
ਇਹ ਸਰ ਦੇਖੋ ਜੀ, ਅੱਜ ਹੋਇਆ ਜੀ ਇਹ।
ਕਿੰਨੇ ਕੀਤਾ ਵਾ?
ਜੀ? ਇਹ ਵਿਕਰਾਂਤ ਦੇ ਬੰਦੇ ਨੇ ਕੀਤਾ ਜੀ, ਉਹਨੇ ਮਾਲੇ ਨੇ ਖੁਦ ਖੜ ਕੇ ਕਰਾਇਆ ਜੀ ਇਹ।
ਇਹ ਮੰਦਿਰ ਆ ਤੇ ਹਲੇ ਵੀ ਜਿਹੜੀ ਆ ਮੂਰਤੀ ਉਹ ਲੱਗੀ ਹੋਈ ਆ, ਉਧਰ ਸ਼ਿਵਲਿੰਗ ਜਿਹੜੀ ਆ ਉਹ ਸ਼ਿਵਲਿੰਗ ਮਾਰੇ ਹੋਏ ਆ।
ਹਾਲ ਦੇਖੋ ਕੀ ਕਰਤਾ ਜੀ, ਸੱਬਲ ਮਾਰ ਮਾਰ ਕੇ ਸ਼ਿਵਲਿੰਗ ਤੇ ਜੀ ਸੱਬਲ ਮਾਰੇ ਹੋਏ ਆ। ਉਹ ਦੇਖੋ ਜੀ, ਸਾਹਿਬ ਦਿਖ ਰਹੇ, ਸੱਬਲ ਮਾਰੇ ਹੋਏ ਦੇਖੋ।
ਨੇੜੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਫਿਲਹਾਲ ਜਿਹੜੀ ਆ ਉਹ ਕਾਰਵਾਈ ਰੁਕੀ ਹੋਈ ਆ, ਲੇਕਿਨ ਕਿਤੇ ਨਾ ਕਿਤੇ ਜਿਹੜੀ ਆ। ਹਾਂਜੀ,
ਭੈਰੋ ਬਾਬਾ ਦੀ ਮੂਰਤੀ, ਭੈਰੋ ਬਾਬਾ ਦੀ ਮੂਰਤੀ ਦੇਖੋ ਜੀ, ਇਹ ਦੇਖੋ ਭੈਰੋ ਬਾਬਾ ਦੀ ਮੂਰਤੀ, ਇਹ ਦੇਖੋ ਭੈਰੋ ਬਾਬਾ ਦੀ ਮੂਰਤੀ, ਇਹ ਲੱਗੇ ਸੱਬਲ ਜੀ ਦੇਖੋ, ਉਹ ਦੇਖੋ ਜੀ ਸੱਬਲ ਲੱਗੇ ਆ, ਉਹ ਦੇਖੋ ਮਤੋੜ ਦੇ ਵਾਸਤੇ ਸੱਬਲ ਮਾਰੇ ਹੋਏ ਪੁਲਿਸ ਸ਼ੰਕਰ ਤੇ।
ਉਹ ਮੂਰਤੀ ਦਿਖਾਓ ਜੀ, ਮੂਰਤੀ ਦਿਖਾਓ।
ਉਹਦੇ ਕ੍ਰਿਸ਼ਨ ਭਗਵਾਨ ਜੀ ਤੇ ਸ਼ੇਰ ਵਾਲੀ ਮਾਤਾ ਸਭ ਚੱਕ ਕੇ ਲੈ ਗਏ। ਇਹ ਜਿਵੇਂ ਕੂੜਾ ਵਾ, ਇਹ ਰੱਬ ਨਹੀਂ ਹੈਗਾ, ਇਹ ਕੂੜਾ ਵਾ, ਰੱਬ ਨਹੀਂ ਹੈ, ਕੂੜੇ ਆ। ਇਹਨਾਂ ਨੇ ਇੱਦਾਂ ਚੱਕ ਚੱਕ ਕੇ ਸੱਟੇ ਆ।
ਕਹਿੰਦੇ ਕਲਯੁਗ ਆ ਗਿਆ, ਇਹ ਕਲਯੁਗ ਦੀਆਂ ਤਸਵੀਰਾਂ ਨੇ, ਕਲਯੁਗ ਤੋਂ ਵੀ ਵੱਧ ਕੇ ਕਲਯੁਗ ਆ ਗਿਆ।
ਮਰਦਾ ਕੌਣ ਆ? ਗਰੀਬ ਬੰਦਾ ਮਰਦਾ, ਅਮੀਰਾਂ ਕੁਛ ਨਹੀਂ ਹੁੰਦਾ। ਉਹ ਕਹਿੰਦੇ ਸਾਡੇ ਕੋਲ ਪੈਸਾ ਵਾ, ਅਸੀਂ ਨਹੀਂ ਮੰਨਦੇ ਰੱਬ ਰੂਪ, ਕੁਛ ਨਹੀਂ ਹੈਗਾ ਸਾਡੇ ਵਾਸਤੇ। ਸਾਡੇ ਕੋਲ ਪੈਸਾ ਵਾ, ਸਾਡੇ ਗੁੰਡੇ ਨੇ, ਅਸੀਂ ਮਰਵਾ ਵੀ ਦਿੰਦੇ ਆ।
ਧਮਕੀਆਂ ਦਿੱਤੀਆਂ ਜਾ ਰਹੀਆਂ।
ਧਮਕੀਆਂ ਦਿੱਤੀ ਜਾਂਦੀ ਜੀ, ਨਾਲੇ ਗੁੰਡੇ ਲੈ ਲੈ ਕੇ ਇੱਥੇ ਆਉਂਦੇ ਜੀ ਰੋਡ ਤੇ।
ਇਹ ਤਸਵੀਰਾਂ ਲੁਧਿਆਣਾ ਚੀਮਾ ਚੌਂਕ ਦੇ ਕੋਲ ਦੀਆਂ ਨੇ, ਜਿੱਥੇ ਕੱਲ ਤੋਂ ਹੀ ਕਾਰਵਾਈ ਚੱਲ ਰਹੀ ਆ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦਾ ਹੁਕਮ ਜਿਹੜਾ ਇਹ ਜਗ੍ਹਾ ਨੂੰ ਖਾਲੀ ਕਰਵਾਉਣ ਦਾ ਸੀਗਾ, ਲੇਕਿਨ ਇਸ ਟਰੱਕ ਦੇ ਵਿੱਚ ਰੱਖ ਕੇ ਜਿਹੜੀ ਆ ਮੂਰਤੀਆਂ ਦੀ ਬੇਅਦਬੀ ਕੀਤੀ ਗਈ ਆ, ਮੰਦਿਰ ਦੀ ਬੇਅਦਬੀ ਕੀਤੀ ਗਈ ਆ।
25।
ਲੋਕ ਮੌਕੇ ਤੇ ਮੌਜੂਦ ਆ, ਉਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਕਿਹਾ ਸੀ ਮੂਰਤੀਆਂ ਸਾਨੂੰ ਦੇ ਦਿਓ, ਅਸੀਂ ਜਿਹੜਾ ਵਿਧੀਵਤ ਤਰੀਕੇ ਦੇ ਨਾਲ ਮੂਰਤੀਆਂ ਨੂੰ ਆਪਣਿਆਂ ਨੂੰ ਚੱਕ ਲਿਆਂਗੇ, ਲੇਕਿਨ ਉਹਨਾਂ ਦੀ ਨਹੀਂ ਸੁਣੀ ਗਈ। ਸ਼ਰੇਆਮ ਜਿਹੜੀ ਆ ਬੇਅਦਬੀ ਇੱਥੇ ਹੁੰਦੀ ਹੋਈ ਨਜ਼ਰ ਆ ਰਹੀ ਆ।